ਹੁਣ ਆਪਾਂ ਆ ਗਏ ਆ ਜਿੱਥੇ ਆਪਾਂ ਮੇਰੀ ਫੇਵਰੇਟ ਜਗ੍ਹਾ, ਜਿੱਥੇ ਆਪਾਂ ਘੁੰਮਣਾ ਸੀ। ਹੁਣ ਆ ਗਏ ਆਪਾਂ ਬਿੱਗ ਬੈਨ ਤੇ। ਤੇ ਮਤਲਬ ਕਿ ਮੇਰਾ ਸੁਪਨਾ ਸੀ ਇੱਥੇ ਘੁੰਮਣ ਦਾ।
ਘੁੰਮ ਲਿਆ ਨਾ? ਸੋ ਗਾਇਸ, ਹੁਣ ਅਸੀਂ ਪਹੁੰਚ ਚੁੱਕੇ ਹਾਂ ਲੰਡਨ ਦੇ ਬਿੱਗ ਬੈਨ।
ਇਹਨੂੰ ਲੰਡਨ ਕਲੌਕ ਕਹਿੰਦੇ ਆ।
ਲੰਡਨ ਕਲੌਕ। ਐਂਡ ਇੱਥੇ ਅਸੀਂ ਘੁੰਮ ਰਹੇ ਹਾਂ, ਬਹੁਤ ਇੰਜੋਏ ਕਰ ਰਹੇ ਹਾਂ।
ਯਕੀਨ ਨਹੀਂ ਹੁੰਦਾ ਆਪਾਂ ਬਿੱਗ ਬੈਨ ਤੇ ਆ ਗਏ।
ਹੁਣ ਹੋ ਗਿਆ ਨਾ, ਚਪੇੜ ਮਾਰਾਂ ਤੇ ਫਿਰ ਹੁਣ। ਹੁਣ ਅਸੀਂ ਪਹੁੰਚ ਗਏ ਲੰਡਨ ਆਈ। ਹੁਣ ਇੱਥੋਂ ਫੋਟੋ ਸ਼ੂਟ ਕਰਾਂਗੇ ਤੇ ਫਿਰ ਮਿਲਦੇ ਆ। ਸਾਡੇ ਨਾਲ ਦੇ ਗਾੜੀ ਚੱਲ ਗਏ ਆ। ਕਿੱਦਾਂ ਆਨੰਦ ਫਿਰ?
ਬੜਾ ਮਜ਼ਾ ਆਉਂਦਿਆ।
ਮਜ਼ਾ ਆਉਂਦਾ? ਆਨੰਦ ਫੋਟੋਆਂ ਚ ਵੇਂਹਦਾ ਹੁੰਦਾ, ਹੁਣ ਲਾਗੇ ਆਣ ਕੇ ਵੇਖ ਲਿਆ ਹਨਾ।
ਹਾਂ, ਫਿਲਮਾਂ 'ਚ।
ਉਹ ਚੱਲਣ ਦੇ ਆ ਨਾ।
ਹਾਂ, ਚੱਲਣਾ ਹੀ, ਉਹਨੇ ਪੂਰਾ ਦਾ ਪੂਰਾ ਲੰਡਨ ਆਈ ਵਿਖਾਉਣਾ, 1 ਘੰਟੇ ਦਾ ਟੂਰ ਹੁੰਦਾ ਵਾ।
ਅੱਛਾ।
ਉਹਨੇ ਹੌਲੀ ਹੌਲੀ ਚੱਲੀ ਜਾਣਾ, ਘੁੰਮੀ ਜਾਣਾ, ਤੁਸੀਂ ਸਾਰਾ ਵੇਖ।
ਥੋੜਾ ਥੋੜਾ ਹਨਾ ਥੱਲੇ ਹੁੰਦਾ, ਥੋੜਾ ਥੋੜਾ।
ਲੰਡਨ ਆਈ ਕਹਿਣਾ।
ਲੰਡਨ ਆਈ ਚੱਲੇ ਹੁਣ, ਉਹਦੇ ਵਿੱਚ ਚੱਲੇ ਆਪਾਂ। ਪਹਿਲਾਂ ਦੂਰੋਂ ਦੂਰੋਂ ਵੇਖਣ ਦੇ ਹਾਂ, ਹੁਣ ਅਸੀਂ ਇੱਥੇ ਝੂਟਾ ਲੈਣ ਲੱਗੇ ਇਹਦੇ ਵਿੱਚ ਹਨਾ। ਸਾਰਾ ਇੱਥੇ ਸਾਰਾ ਲੰਡਨ ਦੀਂਹਦਾ, ਲੰਡਨ ਦਿਖੂਗਾ ਇੱਥੇ ਸਾਰਾ।
ਹਾਂਜੀ, ਸਾਰੇ।
ਹੁਣ ਅਸੀਂ ਇਹਦੇ ਅੰਦਰ ਚੱਲੇ ਆ। ਅਵਲ। ਲੰਡਨ ਆਈ ਦੇ ਵਿੱਚ ਆਪਾਂ ਬੈਠ ਗਏ, ਹੁਣ ਆਪਾਂ ਜਾਵਾਂਗੇ ਉੱਪਰ ਤੱਕ, ਸਾਰਾ ਸ਼ਹਿਰ ਵੇਖਾਂਗੇ ਲੰਡਨ ਦਾ। ਆ ਇੰਸਟੀਚਿਊਟ ਆ ਲੰਡਨ ਦਾ।
ਮੰਮਾ, ਲੰਡਨ ਕਲੌਕ।
ਕਿੱਥੇ ਆ? ਹਾਂ।
ਹੁਣ ਆਪਾਂ ਆ ਗਏ ਆ ਜਿੱਥੇ ਆਪਾਂ ਮੇਰੀ ਫੇਵਰੇਟ ਜਗ੍ਹਾ, ਜਿੱਥੇ ਆਪਾਂ ਘੁੰਮਣਾ ਸੀ। ਹੁਣ ਆ ਗਏ ਆਪਾਂ ਬਿੱਗ ਬੈਨ ਤੇ। ਤੇ ਮਤਲਬ ਕਿ ਮੇਰਾ ਸੁਪਨਾ ਸੀ ਇੱਥੇ ਘੁੰਮਣ ਦਾ।
ਘੁੰਮ ਲਿਆ ਨਾ? ਵਧੀਆ ਲੱਗਾ? ਮਜ਼ਾ ਆਉਂਦਿਆ ਨਾ?
ਬੜਾ। ਮਾਸੀ ਹੋਣੀ ਕਿੱਥੇ ਗਏ?
ਉਹ ਵੀ ਜਾਂਦੇ।
ਖੁੱਲੇ ਜਿਹੇ ਹੁੰਦੇ ਨਾ ਫਿਰ ਘੁੰਮਦੇ।
ਕਿੰਨਾ ਮਜ਼ਾ ਆਇਆ ਨਾ ਆਨੰਦ? ਪਾਪਾ ਨਾਲ ਹੁੰਦੇ ਫਿਰ ਜ਼ਿਆਦਾ ਮਜ਼ਾ ਆਉਣਾ ਸੀ।
ਸੋ ਗਾਇਸ, ਹੁਣ ਅਸੀਂ ਪਹੁੰਚ ਚੁੱਕੇ ਹਾਂ ਲੰਡਨ ਦੇ ਬਿੱਗ ਬੈਨ।
ਇਹਨੂੰ ਲੰਡਨ ਕਲੌਕ ਕਹਿੰਦੇ ਆ।
ਲੰਡਨ ਕਲੌਕ। ਐਂਡ ਇੱਥੇ ਅਸੀਂ ਘੁੰਮ ਰਹੇ ਹਾਂ, ਬਹੁਤ ਇੰਜੋਏ ਕਰ ਰਹੇ ਹਾਂ।
ਅੰਦਰ ਨਾ ਚੱਲ ਗਈ।
ਯਕੀਨ ਨਹੀਂ ਹੁੰਦਾ ਆਪਾਂ ਬਿੱਗ ਬੈਨ ਤੇ ਆ ਗਏ।
ਹੁਣ ਹੋ ਗਿਆ ਨਾ, ਚਪੇੜ ਮਾਰਾਂ ਤੇ ਫਿਰ ਹੁਣ।
ਇੱਧਰ ਬਿੱਗ ਬੈਨ ਤੇ ਇੱਧਰ ਆਪਾਂ ਉੱਥੇ ਹੁਣ ਜਾਣਾ ਵਾ, ਉੱਧਰ ਜਾ ਰਹੇ ਆ ਹੁਣ ਅਸੀਂ।
ਉਹ ਲੰਡਨ ਆਈ, ਉਧਰ ਜਾ ਰਹੇ ਹੁਣ। ਦੀਦੀ, ਮਾਸੀ,
ਆਨੰਦ ਨੂੰ ਤਾਂ ਅਜੇ ਤੱਕ ਯਕੀਨ ਨਹੀਂ ਹੁੰਦਾ ਮੈਂ ਲੰਡਨ 'ਚ।
ਮਾਸੀ।
ਚੁੰਡੀ ਵੱਢੋ ਕਹਿੰਦੀ ਯਕੀਨ ਹੋਵੇ।
ਤੇ ਲੰਡਨ ਦੀਆਂ ਸੜਕਾਂ ਤੇ ਤੁਰੀ ਫਿਰਦੀ ਹੈ ਕੁੜੀ ਇਹ। ਜਿਹੜੀ ਮਰਜ਼ੀ ਤੇ
3 ਵਜ ਗਏ, ਅਲਾਰਮ ਵੱਜ ਗਿਆ। ਬਣਾਉਂਦਾ ਮੈਂ।
ਵਾਈਫ ਵਾਲਾ ਮੈਨੂੰ ਵੀ ਸੇਵ ਕਰ ਲਓ। ਹਾਂ,
ਅਸੀਂ ਹੁਣ ਪਹੁੰਚ ਗਏ ਹਾਂ ਲੰਡਨ ਆਈ। ਆਨੰਦ, ਕਿੱਦਾਂ ਦਾ ਮਹਿਸੂਸ ਹੁੰਦਾ ਆ? ਚੱਲ ਆਇਆ। ਹੁਣ ਅਸੀਂ ਪਹੁੰਚ ਗਏ ਲੰਡਨ ਆਈ। ਹੁਣ ਇੱਥੋਂ ਫੋਟੋ ਸ਼ੂਟ ਕਰਾਂਗੇ ਤੇ ਫਿਰ ਮਿਲਦੇ ਆ। ਸਾਡੇ ਨਾਲ ਦੇ ਗਾੜੀ ਚੱਲ ਗਏ ਆ ਔਰ ਚ ਉਹਨਾਂ ਨੂੰ ਅੱਧਿਆਂ ਨੂੰ ਭੁੱਖ ਲੱਗੀ ਸੀ। ਪਿੱਛੇ ਸਾਡੇ ਹੈਗਾ ਵਾ ਬਿਗ ਬੈਨ, ਉਹ ਸਾਹਮਣੇ ਦੇਖ ਰਹੇ ਹੋਣੇ ਤੁਸੀਂ। ਇੱਥੇ ਫੋਟੋ ਸ਼ੂਟ ਹੁੰਦੇ ਆ ਕਿ ਫੋਟੋ ਖਿੱਚਣ ਦੇ ਆ। ਇੱਧਰ ਸਟਾਈਲ ਵੱਜ ਰਹੀ ਆ। ਆਨੰਦ, ਸਾਈਡ ਤੇ ਹੋਇਓ।
ਦੀਦੀ, ਆਹ ਤੁਹਾਡਾ ਵੀ ਪਰਸ ਆਪਣਾ ਫੜੋ।
Thank you. ਕਿੱਦਾਂ ਭਾਜੀ? ਮਸਤੀ ਪੂਰੀ ਕਰਨ ਦਿਆ। ਸਾਰੇ ਹੁਣ ਘੁੰਮਣ ਦੇ, ਬਹੁਤ ਮਸਤੀ ਕਰ ਲਈ, ਬਹੁਤ ਮਜ਼ਾ ਆ ਰਿਹਾ। ਅੱਧਰ ਲੱਗਾ ਵਾ, ਇੱਧਰ ਵੇਖ ਲਿਆ ਤਾਂ ਹੁਣ ਅਸੀਂ ਜਾ ਰਹੇ ਹਾਂ ਬਾਹਰ ਕੁਝ ਖਾਣ ਵਾਸਤੇ। ਸਾਰਿਆਂ ਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਆ। ਆਨੰਦ ਪੂਰੀ ਮਸਤੀ ਕਰਨ ਦਿਆ। ਕਿੱਦਾਂ ਆਨੰਦ ਫਿਰ
ਬੜਾ ਮਜ਼ਾ ਆਉਂਦਿਆ।
ਮਜ਼ਾ ਆਉਂਦਾ?
ਹੂੰ
ਆਨੰਦ ਫੋਟੋਆਂ ਚ ਵੇਂਦਾ ਉਹਨਾਂ ਨੂੰ ਲਾਗੇ ਆਣ ਕੇ ਵੇਖ ਲਿਆ ਹਨਾ।
ਹਾਂ, ਫਿਲਮਾਂ 'ਚ
ਹਾਂ।
ਵੇਖੀਦਾ ਹੁੰਦਾ ਸੀ, ਵਲੋਗਾਂ 'ਚ ਵੇਖੀਦਾ ਹੁੰਦਾ ਸੀ, ਅੱਜ ਰੀਅਲ ਲਾਈਫ 'ਚ ਵੀ ਵੇਖ ਲਿਆ।
ਇਹ ਥੇਮਸ ਨਦੀ ਆ, ਇਹਦੇ ਵਿੱਚ ਬਣਿਆ ਤੇ ਇੱਧਰ ਟੂਰ, ਇਹ ਬੱਸ ਵੀ ਹੈਗੀ ਹੈ, ਟੂਰ ਵੀ ਕਰ ਸਕਦੇ ਆਪਾਂ। ਉਹ ਚੱਲਣ ਦੇ ਆ ਨਾ।
ਤੇ ਹਾਂ, ਚੱਲਣਾ ਹੀ ਉਹਨੇ ਪੂਰਾ ਦਾ ਪੂਰਾ ਲੰਡਨ ਆਈ ਵਿਖਾਉਣਾ। 1 ਘੰਟੇ ਦਾ ਟੂਰ ਹੁੰਦਾ ਵਾ। ਉਹਨੇ ਹੌਲੀ ਹੌਲੀ ਚੱਲੀ ਜਾਣਾ, ਘੁੰਮੀ ਜਾਣਾ, ਤੁਸੀਂ ਸਾਰਾ ਵੇਖ ਸਕਦੇ।
ਅੱਛਾ, ਇੱਕ ਥੋੜਾ ਥੋੜਾ ਹਨਾ ਥੱਲੇ ਹੁੰਦਾ, ਥੋੜਾ ਥੋੜਾ। 1 ਘੰਟੇ ਦਾ ਟੂਰ ਹੁੰਦਾ।
ਨਹੀਂ, ਟਾਈਮ ਬੜਾ ਲੱਗਣਾ, ਬੱਚਿਆਂ ਨੇ ਬਾਅਦ ਚ ਅਵਲ ਨੇ ਤੰਗ ਕਰਨਾ। ਅਸੀਂ ਜਾਣਾ ਸੀਗਾ ਉੱਪਰ, ਪਰ ਅਵਲ ਕਰਕੇ ਹੁਣ ਅਸੀਂ ਜਾਣਾ ਨਹੀਂ ਆ, ਕਿਉਂਕਿ ਅਵਲ ਨੇ ਇੰਨਾ ਚਿਰ ਬੈਠਣਾ ਨਹੀਂ ਹੈ।
ਇਹ ਦੀਪ ਨੂੰ ਛੱਡ ਜਾਂਗੇ ਅਵਲ ਨੂੰ, ਦੀਪ ਮਾਸੀ ਨੂੰ ਛੱਡ ਜਾਂਗੇ ਦੀਪ ਮਾਸੀ।
ਇੱਕ ਘੰਟੇ ਦਾ ਹੁੰਦਾ ਉੱਪਰ ਟੂਰ, ਇੱਕ ਘੰਟਾ ਉੱਪਰ ਆਪਾਂ ਟੂਰ ਕਰ ਸਕਦੇ। ਇਹਦਾ ਖਾਣ ਪੀਣ ਵਾਸਤੇ ਮਿਲਦਾ ਉੱਤੇ ਤੇ ਬਸ ਵੇਖ ਹੀ ਸਕਦੇ ਆ। ਵਰਿੰਦਰ, ਵੇਖ ਸਕਦੇ, ਖਾਣ ਪੀਣ ਵਾਸਤੇ ਮਿਲਦਾ।
ਇੱਕ ਸ਼ੈਂਪੀਅਨ ਦੀ ਬੋਤਲ ਦਿੰਦੇ ਤੁਹਾਨੂੰ।
ਅੱਛਾ, ਇੱਕ ਘੰਟੇ ਦਾ ਟੂਰ ਆ, ਸੋ ਅਸੀਂ ਨਹੀਂ ਜਾ ਸਕਦੇ ਬੱਚਿਆਂ ਕਰਕੇ।
ਬੱਚਿਆਂ 'ਚ ਇੰਨਾ ਦਾ ਹੌਸਲਾ ਹੀ ਨਹੀਂ ਹੈਗਾ ਕਿ
ਹਾਂ, ਉਹ ਤਾਂ ਸਾਰਾ ਦੇਖਦਾ ਹੋਣਾ ਲੰਡਨ, ਲੰਡਨ ਦੇਖਦਾ ਉੱਤੇ ਸਾਰਾ। ਤਾਂ ਜਿਹੜੀ ਨਾਲ ਆ ਇਹ ਨਦੀ ਹੈਗੀ, ਥੇਮਸ ਨਦੀ ਆ। ਹੁਣ ਸਾਰਿਆਂ ਨੂੰ ਲੱਗੀ ਭੁੱਖ ਤੇ ਬਸ ਭੱਜੇ ਜਾਂਦੇ ਭੱਜੇ ਜਾਂਦੇ ਕਿ ਕੁਝ ਖਾ ਲਈਏ। ਆਨੰਦ ਨੂੰ ਤਾਂ ਬਹੁਤ ਜ਼ਿਆਦਾ ਲੱਗੀ ਭੁੱਖ। ਹੁਣ ਅਸੀਂ ਇਹਦੇ ਅੰਦਰ ਚੱਲੇ ਆ।
ਹੁਣ ਆਪਾਂ ਚੱਲੇ ਆ ਸੈਂਟਰਲ ਲੰਡਨ ਤੇ ਘੁੰਮਣ। ਆਵਾ ਨਹੀਂ ਸੱਚ ਮੈਂ ਕੱਟਿਓ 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 ਕੱਟਿਓ।
ਕੋਈ ਨੀ, ਬੋਲੀ ਜਾ।
ਲੰਡਨ ਆਈ ਕਹਿਣਾ।
ਲੰਡਨ ਆਈ ਚੱਲੇ ਹੁਣ, ਉਹਦੇ ਵਿੱਚ ਚੱਲੇ ਆਪਾਂ। ਪਹਿਲਾਂ ਦੂਰੋਂ ਦੂਰੋਂ ਵੇਖਣ ਦੇ ਹਾਂ, ਹੁਣ ਅਸੀਂ ਇੱਥੇ ਹੂਟਾ ਲੈਣ ਲੱਗੇ ਇਹਦੇ ਵਿੱਚ, ਹਨਾ। ਸਾਰਾ ਇੱਥੇ ਸਾਰਾ ਦਿਨ ਲੰਡਨ ਦੀ ਦਾ ਲੰਡਨ ਦਿਖੂਗਾ ਇੱਥੋਂ ਸਾਰਾ।
ਅਵਲ ਅਵਲ
ਹੁਣ ਅਸੀਂ ਉੱਪਰ ਜਾ ਰਹੇ ਹਾਂ ਲੰਡਨ ਆਈ ਦੇ ਉੱਪਰ। ਹੁਣ ਇਹ ਅਸੀਂ
lastminute.com London ਆਈ ਉਹ lastminute.com London ਆਈ।
ਸਾਡੇ ਤੋਂ ਸ਼ਾਰਟ ਸ਼ਾਰਟ।
ਅਵਲ
ਹੁਣ ਆਪਾਂ ਆ ਚੁੱਕੇ ਹਾਂ ਲੰਡਨ ਆਈ ਦੇ ਵਿੱਚ ਤੇ ਹੁਣ ਅਵਲ ਦੇਖੋ ਕਿੱਦਾਂ ਸ਼ਾਂਤ ਹੋ ਕੇ ਵੇਖਣ ਡਿਆ ਵਾ ਚੰਗੀ ਤਰ੍ਹਾਂ। ਜੀ ਜੀ।
ਲੰਡਨ ਆਈ ਦੇ ਵਿੱਚ ਆਪਾਂ ਬੈਠ ਗਏ। ਹੁਣ ਆਪਾਂ ਜਾਵਾਂਗੇ ਉੱਪਰ ਤੱਕ, ਸਾਰਾ ਸ਼ਹਿਰ ਵੇਖਾਂਗੇ ਲੰਡਨ ਦਾ।
ਇੱਥੋਂ ਦਿਖੂਗਾ ਲੰਡਨ ਬ੍ਰਿਜ ਵੀ ਦਿਖੂਗਾ ਨਾ।
ਅਸੀਂ ਉਸ ਤੋਂ ਵੀ ਉੱਪਰ ਜਾਣਾ, ਉੱਪਰ ਤੱਕ ਲੰਡਨ ਆਈ ਦੇ ਵਿੱਚ। ਬਹੁਤ ਜ਼ਿਆਦਾ ਮਜ਼ਾ ਆਉਂਦਾ, ਮਜ਼ਾ ਆਉਂਦਾ ਨਾ, ਮਜ਼ਾ ਆਉਂਦਾ ਨਾ। ਤੇ ਪੂਰਾ ਲੰਡਨ ਦਿਖਦਾ ਤੁਹਾਨੂੰ, ਤੁਸੀਂ ਵੇਖ ਸਕਦੇ ਹੋ।
ਤੋਂ ਅਸੀਂ ਪੂਰਾ ਲੰਡਨ ਦੇਖ ਸਕਦੇ ਹਾਂ ਨਾ।
ਮੇਰੇ ਕਰ ਦੂੰ ਇੱਕ।
ਤੋਂ ਪੂਰਾ ਲੰਡਨ।
Meu Deus.
ਇੱਧਰ ਅਰਮਾਨ ਕਰਾਉਂਦੇ ਫੋਟੋ।
ਇੱਧਰ ਸਾਈਡ ਤੇ ਚਾਵਲ ਬਿਗ ਬੈਨ ਦੀ ਇੱਧਰ ਸਾਈਡ।
ਇੱਥੇ ਆ ਘੁੰਮੂਗਾ, ਘੁੰਮੂਗਾ, ਫਿਰ ਕਰੂੰਗਾ। ਘੁੰਮਣਾ ਹੈ ਦਾ ਪਿੱਛੇ ਦੂਜੀ ਸਾਈਡ ਤੇ ਘੁੰਮਣਾ ਉੱਤੇ।
ਓਏ ਅਵਲ।
ਆ ਵੇਖੋ ਮੇਰੀ ਟੀ-ਸ਼ਰਟ ਮੰਮਾ।
ਲੰਡਨ ਦਿਖਣ ਡਿਆ।
ਸਾਰਾ ਲੰਡਨ ਦਿਖਣ ਡਿਆ। ਇੱਧਰਲੀ ਸਾਈਡ ਤੇ ਅੱਗੇ ਬ੍ਰਿਜ ਆ, ਉੱਧਰ ਜਾਣਾ ਆ ਇੱਧਰਲੀ ਸਾਈਡ ਤੇ। ਅਸੀਂ ਹੁਣ ਬਹੁਤ ਦੂਰ ਇੱਧਰ ਨੂੰ ਲੈਫਟ ਸਾਈਡ ਨੂੰ ਖੜੇ ਸੀ। ਇੱਧਰਲੀ ਸਾਈਡ ਤੇ ਅੱਗੇ ਜਾ ਕੇ ਬ੍ਰਿਜ ਆ, ਪਰ ਇੱਥੋਂ ਦਿਖਦਾ ਨਹੀਂ ਉਹ, ਉੱਥੇ ਜਾਣਾ।
ਤੁਸੀਂ ਕਿੱਧਰ ਬਾਏ ਬਾਏ ਕਰਦੇ?
ਥੱਲੇ ਵੇਖ, ਉੱਧਰ ਵੇਖ।
ਦੇਖਿਆ ਮੈਂ।
ਕਿੱਦਾਂ ਲੱਗ ਰਿਹਾ ਫਿਰ ਇੰਨੀ ਉੱਚੀ ਆ ਕੇ?
ਵਧੀਆ, ਬਹੁਤ ਵਧੀਆ। ਥੱਲੇ ਵੇਖੋ, ਥੱਲੇ ਕਰੋ ਕੈਮਰਾ।
ਹਾਂ, ਬੱਸਾਂ ਨਿੱਕੀਆਂ ਨਿੱਕੀਆਂ, ਕਾਰਾਂ ਨਿੱਕੀਆਂ ਨਿੱਕੀਆਂ, ਸਭ ਕੁਝ ਨਿੱਕਾ ਨਿੱਕਾ ਨਜ਼ਰ ਆ ਰਿਹਾ। ਬਿਲਡਿੰਗਾਂ ਬਹੁਤ ਉੱਚੀਆਂ, ਪਰ
ਸਭ ਤੋਂ ਉੱਪਰ ਆ ਗਏ।
ਯਾ, ਸਭ ਤੋਂ ਉੱਪਰ ਆ ਗਏ। ਹੁਣ ਅਸੀਂ ਇੱਥੇ ਖੜੇ ਆ 2 ਮਿੰਟ ਵਾਸਤੇ।
ਕਿੰਨੀਆਂ ਕਿੰਨੀਆਂ ਉੱਚੀਆਂ ਬਿਲਡਿੰਗਾਂ, ਕਿੰਨਾ ਵਧੀਆ ਸਾਰਾ ਕੁਝ।
ਇੱਕ ਵਾਰੀ ਦੇਖੋ ਇੱਥੇ ਕੀ ਕਹਿੰਦੇ ਹੁੰਦੇ ਆ, ਇੰਗਲੈਂਡ ਦਾ ਨਜ਼ਾਰਾ। ਉਹ ਬਿਗ ਬੈਨ।
ਉੱਪਰੋਂ ਸੈਰ ਕਰੋ ਇੰਗਲੈਂਡ ਦੀ। ਤੁਹਾਨੂੰ ਉੱਪਰੋਂ ਉੱਪਰੋਂ ਸੈਰ ਕਰਾਉਂਦੇ ਸਾਰੇ ਇੰਗਲੈਂਡ ਦੀ।
ਸਾਰਾ ਇੰਗਲੈਂਡ ਦਿਖਾਉਂਦੇ ਤੁਹਾਨੂੰ।
ਲੰਡਨ, ਸੌਰੀ। ਦੇਖੋ।
ਸਾਰਾ ਲੰਡਨ।
ਆ ਹੈਗੀ ਲੰਡਨ ਆਈ, ਜਿਹ 'ਚ ਅਸੀਂ ਬੈਠੇ ਆ।
ਅਸੀਂ ਉੱਪਰੋਂ ਆ ਗਏ ਨਾ ਥੱਲੇ।
ਥੱਲੇ ਨੂੰ ਜਾਂਦੇ ਆ ਹੁਣ ਅਸੀਂ। ਆ ਸਾਡੀ ਅਨਹਦ ਬੈਠੀ ਆ। ਤੂੰ ਇੱਧਰ ਕੀ ਦੇਖਦੀ ਪਈ? ਆਇਆ ਇੱਧਰ, ਇੱਧਰ ਦੇਖ।
ਇਹ
ਇਹ ਬਹੁਤ ਵੱਡੇ ਵੱਡੇ ਸ਼ਿਪ ਨਿੱਕੇ ਨਿੱਕੇ ਨਜ਼ਰ ਆ ਰਹੇ ਇੱਥੇ ਹੁਣ ਸਾਰੇ ਆਪਾਂ। ਇਹ ਬਿਲਡਿੰਗਾਂ।
ਇਹ ਨਦੀ ਕਿੱਧਰ ਨੂੰ ਜਾਂਦੀ ਤੁਹਾਡੇ ਆਪਣੀ ਸ਼ਰਮਨ ਨੂੰ?
ਉਹ ਸਾਡਾ ਬਿਗ ਬੈਨ। ਇੱਧਰ ਦੇਖ, ਬਿਗ ਬੈਨ ਕਿੰਨੀ ਪਿਆਰੀ ਵੀਡੀਓ। ਇੱਥੇ ਸ਼ਿਪ ਵਗੈਰਾ ਜਾ ਰਹੇ ਆ। ਅਨਹਦ।
Nang mom this down.
ਹਾਂ, ਸਾਰੀ ਬਣਾਈ ਆ, ਦੇਖ ਇੱਧਰ ਦੇਖ। ਅਸੀਂ ਜਾਣਾ ਆ, I think ਅਸੀਂ ਜਾਣਾ ਆ ਉਸ ਤੋਂ ਪਰ ਬਹੁਤ ਅੱਗੇ ਜਾਣਾ ਤੇ ਇੱਥੋਂ ਨਹੀਂ ਦਿਖਦਾ ਉਹ। ਇਹੀ ਨਦੀ ਦੇ ਅੱਗੇ ਅੱਗੇ ਜਾ ਕੇ ਹੈਗਾ ਆ ਲੰਡਨ ਬ੍ਰਿਜ, ਉੱਥੇ ਜਾਣਾ ਅਸੀਂ।
ਹੁਣ ਲੰਡਨ ਆਈ ਤੋਂ ਅਸੀਂ ਆ ਗਏ ਆ ਵਾਪਸ। ਹੁਣ ਅਸੀਂ ਇੱਥੇ ਕਰਨ ਲਈ ਆ ਘੁੰਮੀ ਸ਼ੁੰਮੀ ਤੇ ਹੁਣ ਅਸੀਂ ਚੱਲੇ ਆ ਵਾਪਸ। ਹੁਣ ਬ੍ਰਿਜ ਤੇ ਜਾਵਾਂਗੇ ਵੇਖਣ ਵਾਸਤੇ। ਬੜਾ ਮਜ਼ਾ ਆਇਆ ਉੱਪਰ ਜਾ ਕੇ, ਅਸੀਂ ਬੜਾ ਫੁੱਲ ਇੰਜੋਏ ਕੀਤਾ, ਬਹੁਤ ਮਜ਼ਾ ਕੀਤਾ। ਸ਼ਹਿਰ ਸਾਰਾ ਵੇਖਿਆ ਅਸੀਂ ਲੰਡਨ ਦਾ, ਬਹੁਤ ਜ਼ਿਆਦਾ ਮਜ਼ਾ ਆਇਆ ਤੇ ਠੰਡ ਵੀ ਬਹੁਤ ਜ਼ਿਆਦਾ ਹੋ ਗਈ। ਬਾਹਰ ਆਏ, ਬਹੁਤ ਜ਼ਿਆਦਾ ਠੰਡ ਹੋ ਗਈ ਇੱਥੇ। ਹਾਂ, ਮਜ਼ਾ ਆਇਆ ਵਰਿੰਦਰ ਉੱਪਰ?
ਆ ਦੇਖੋ, ਮੈਂ ਕੋਈ ਲਿਆ।
ਬਹੁਤ ਮਜ਼ਾ ਆਇਆ। ਪਹਿਲਾਂ ਹੀ ਬੱਚਿਆਂ ਨੂੰ ਵੈਸੇ ਡਰਾ ਦਿੱਤਾ ਕਿ ਅਸੀਂ ਨਹੀਂ ਅੰਦਰ ਐਂਟਰ ਕਰਨਾ। ਬੱਚੇ ਕਹਿੰਦੇ ਉਹ ਇਦਾਂ ਉਦਾਂ, ਬਾਅਦ ਚ ਉਹਨਾਂ ਇੱਕਦਮ ਸਰਪ੍ਰਾਈਜ਼ ਹੋ ਗਏ ਜਦੋਂ ਅੰਦਰ ਗਏ।
ਬੜਾ ਮਜ਼ਾ ਆਇਆ। ਹੁਣ ਰਾਤ ਨੂੰ ਪਈ ਜਾਂਦੀ ਤੇ ਠੰਡ ਵੀ ਬਹੁਤ ਜ਼ਿਆਦਾ ਹੋਈ ਜਾਂਦੀ। ਮੈਂ ਰਾਤ ਦਾ ਟਾਈਮ ਹੋਈ ਜਾਂਦਾ, ਨਾਲੇ ਠੰਡ ਹੋਈ ਜਾਂਦੀ।
ਰਾਤ ਪੈ ਗਈ ਆ ਤੇ ਰਾਤ ਦਾ ਵੀ ਥੋੜ੍ਹੀਆਂ ਸ਼ਾਮਾਂ ਪੈ ਗਈਆਂ ਤੇ ਸ਼ਾਮਾਂ ਦਾ ਵੀ ਬਹੁਤ ਜ਼ਿਆਦਾ ਵਧੀਆ ਵਿਊ ਆ ਇੱਥੋਂ ਦਾ। ਇੱਧਰ ਲਾਈਟਾਂ ਚੱਲ ਗਈਆਂ ਵਾ। ਕਿੰਨੀ ਦੂਰ ਗਏ ਹਾਂ ਆਪਾਂ ਨਾ?
ਪੂਰਾ ਰਾਉਂਡ ਲਾ ਕੇ ਆਏ।
ਪੂਰਾ ਰਾਉਂਡ ਲਾ ਕੇ ਆਏ ਇਹਦਾ ਆਪਾਂ।
ਮੰਮਾ ਵੇਖਿਓ, ਮੰਮਾ, ਅੰਮਾ ਜੀ,
ਹਾਂ।
ਜਿਹੜੀ ਉਹ ਕਾਲਜ ਪੈਂਦੀ, ਉਹ ਉੱਥੇ ਫੋਟੋ ਖਿੱਚਦੇ ਹਨਾ, ਉਹ ਉਹਨਾਂ ਦੀ ਖਿੱਚਦੇ ਜਿੱਦਾਂ ਉਹ ਜਿਹੜੇ ਉੱਥੋਂ ਤੱਕ।
ਅੰਮਾ ਵਲੌਗ ਬਣਾਇਆ। ਇੱਧਰ ਵੇਖੋ ਅਵਲ ਵਾਲ।
ਇਹਨਾਂ ਨੇ ਕਿਹਾ ਸੀ ਇੱਧਰ ਸਮਾਈਲ ਕਰੋ।
ਛੀ ਛੀ ਛੀ। ਕਰੀਏ ਨਾ ਫਿਰ ਕਹੀਏ ਛੀ ਛੀ ਛੀ, ਫਿਰ ਹੱਸਦਾ।
ਇਹ ਕੀ ਹੁੰਦਾ? ਮੈਂ ਠੰਡ ਕਿੰਨੀ ਜ਼ਿਆਦੀ ਹੋ ਗਈ ਇੱਥੇ, ਠੰਡ ਕਿੰਨੀ ਹੋ ਗਈ। ਹੁਣ ਆਨੰਦ ਆਪਾਂ ਚੱਲੇ ਲੰਡਨ ਬ੍ਰਿਜ ਤੇ, ਤੇ ਉੱਥੇ ਜਾ ਕੇ ਮਿਲਦੇ ਹੁਣ ਸਾਰਿਆਂ ਨੂੰ। ਚੰਗਾ, ਇੱਧਰ ਫੋਟੋ ਸ਼ੂਟ ਹੁੰਦਾ ਵਾ ਅਰਮਾਨ ਹੋਣਾ ਦਾ। ਚੱਲ ਆਇਆ ਆਇਆ ਆਇਆ। ਰਾਤ ਪੈ ਗਈ ਤੇ ਕਿੰਨਾ ਸੋਹਣਾ ਲੱਗਣ ਡਿਆ ਨਾ ਰਾਤ ਨੂੰ। ਗੇਮ ਨਾ ਖੇਡ, ਆਇਆ ਹੁਣ। ਛੇਤੀ ਛੇਤੀ ਪਹੁੰਚੀਏ,
ਸਟੈਪੂ ਸਟੈਪੂ ਖੇਡਣ ਦੀ ਮੈਂ।
ਛੇਤੀ ਛੇਤੀ ਲੰਡਨ ਬ੍ਰਿਜ ਪਹੁੰਚੀਏ।
ਪਹਿਲਾਂ ਟ੍ਰੇਨ 'ਚ ਬੈਠ।
ਟ੍ਰੇਨ 'ਚ ਬਹਿ ਕੇ ਜਾਣਾ ਵਾ। ਰਾਤ ਨੂੰ ਜ਼ਿਆਦਾ ਸੋਹਣਾ ਲੱਗਣ ਦਾ ਪਿਆ ਹਨਾ ਉਹਨਾਂ ਦਾ।